ਮਾਮਲਾ ਬਾਘਾ ਨੇੜਲੇ ਪਿੰਡ ਆਲਮ ਵਾਲੇ ਦਾ, ਜਿੱਥੇ ਇੱਕ ਵੱਡਾ ਰੋਡ ਨਿਕਲ ਰਿਹਾ ਹੈ। ਰਸਤੇ ਵਿੱਚ ਪੈਂਦੇ ਕਬਰਸਤਾਨ ਨੂੰ ਰੋਡ ਅਥਾਰਟੀ ਵੱਲੋਂ ਢਾਇਆ ਜਾਣਾ ਹੈ, ਜਿਸ ਦਾ ਬਣਦਾ ਮੁਆਵਜ਼ਾ ਵਕਫ ਬੋਰਡ ਦੇ ਖਾਤੇ ਚਲਾ ਗਿਆ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀ ਮੁਸਲਿਮ ਭਾਈਚਾਰਾ ਖਾਸ ਕਰਕੇ ਉਹਨਾਂ ਦਾ ਪਰੇਸ਼ਾਨੀ ਦਾ ਕਾਰਨ ਬਣਿਆ, ਕਿਉਂਕਿ ਉਹਨਾਂ ਨੂੰ ਨਾ ਤਾਂ ਪੈਸੇ ਮਿਲੇ ਹਨ ਅਤੇ ਨਾ ਹੀ ਕੋਈ ਢੁਕਵੀਂ ਜਗ੍ਹਾ। ਇਸ ਸੰਬੰਧੀ ਅੱਜ ਪਿੰਡ ਵਾਸੀ, ਕਿਸਾਨ ਜਥੇਬੰਦੀ ਆਗੂ ਅਤੇ ਹੋਰ ਆਗੂ ਇਸ ਮੌਕੇ ਪਹੁੰਚੇ ਤਾਂ ਆਪਣੇ ਵਿਚਾਰ ਸਾਂਝੇ ਕੀਤੇ। ਆਓ ਕਰਦੇ ਹਾਂ ਗੱਲਬਾਤ। ਕਰੋ ਸ਼ੁਰੂ। ਰੇਸ਼ਮ ਮੁਹੰਮਦ ਜੀ, ਇਕੱਠੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਸਰ ਜੀ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਇਹਨਾਂ ਤੁਸੀਂ ਆਣ ਕੇ ਸਾਡੀ ਖਬਰ ਲਈ ਹੈ, ਸਾਡੀ ਖਬਰ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜਾ ਸਾਡਾ ਮਹਿਕਮਾ ਵਕਫ ਬੋਰਡ, ਉਸ ਨੇ ਸਾਡੀ ਜਿਹੜੀ ਕਬਰਸਤਾਨ ਹੈ ਇਹਦੇ ਪੈਸੇ ਗੌਰਮੈਂਟ ਨੇ ਰੋਡ ਕਰਕੇ ਦੇ ਦਿੱਤੇ ਹੈ ਤੇ ਸਾਨੂੰ ਕੋਈ ਜਗ੍ਹਾ ਨਹੀਂ ਲੈ ਕੇ ਦਿੱਤੀ। ਉਸ ਲਈ ਅਸੀਂ ਇੱਥੇ ਧਰਨਾ ਲਾ ਰਹੇ ਹਾਂ ਜਾਂ ਇਕੱਠੇ ਹੋਏ ਭਰਾ ਸਾਰੇ ਵੀ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ ਤੇ ਸਾਡਾ ਸਿਸਟਮ ਜਿਹੜਾ ਸੈੱਟ ਕੀਤਾ ਜਾਵੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੱਲ੍ਹ ਨੂੰ ਕੋਈ ਔਰਤ ਜਾਂ ਬੱਚਾ ਜਾਂ ਮਰਦ ਬਾਈ ਚਾਂਸ
ਰਿੰਗਾਂ ਬੰਦ ਕਰ ਲਓ ਜੀ ਆਪਣੀਆਂ ਆਪਣੀਆਂ।
ਵਫਾਤ ਪਾ ਜਾਂਦਾ, ਪੰਜਾਬੀ ਦੇ ਵਿੱਚ ਮਰ ਜਾਂਦਾ, ਤਾਂ ਉਸ ਵਾਸਤੇ ਸਾਡੇ ਕੋਲ ਕੋਈ ਜਗ੍ਹਾ ਨਹੀਂ ਤੇ ਸਾਨੂੰ ਇਸ ਦੀ ਬਹੁਤ ਹੀ ਜ਼ਿਆਦਾ ਦਿੱਕਤ ਹੈ ਤੇ ਕਿਰਪਾ ਕਰਕੇ ਸਾਨੂੰ ਜਗ੍ਹਾ ਦਵਾਈ ਜਾਵੇ।
ਇਸ ਸੰਬੰਧੀ ਕਿਸੇ ਤੁਸੀਂ ਅਧਿਕਾਰੀ, ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਜੀ?
ਅਸੀਂ ਚੰਡੀਗੜ੍ਹ ਸੀਓ ਸਾਹਿਬ ਜਿਹੜੇ ਸਾਡੇ ਇਸ ਮਹਿਕਮੇ ਦੇ ਮੇਨ ਅਫਸਰ, ਉਹਨਾਂ ਨੂੰ ਵੀ ਮਿਲ ਚੁੱਕੇ ਹਾਂ। ਉਹਨਾਂ ਨੇ ਅਗਾਂਹ ਫਰੀਦਕੋਟ ਮਾਰਕ ਕਰਤੀ। ਉਸ ਤੋਂ ਬਾਅਦ ਅਸੀਂ ਜਲੰਧਰ ਫਰੂਕੀ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ। ਫਰੀਦਕੋਟ ਵਾਲਿਆਂ ਨੂੰ ਅਸੀਂ 4-5 ਵਾਰੀ ਮਿਲ ਚੁੱਕੇ ਹਾਂ। ਘੱਟੋ ਘੱਟ ਪਿਛਲੇ ਅਪ੍ਰੈਲ ਦਾ, ਪਿਛਲੇ ਸਾਲ ਦੀ ਅਪ੍ਰੈਲ ਦਾ ਸਾਡਾ ਉਹਨਾਂ ਨੂੰ ਜਿਹੜਾ ਲਿਖ ਕੇ ਦਿੱਤਾ ਹੋਇਆ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ ਹੈ ਤੇ ਰੋਡ ਲੰਘ ਰਿਹਾ। ਉਹਨਾਂ ਨੇ ਸਾਡੀ ਵਕਫ ਬੋਰਡ ਨੇ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਲਾਰੇ ਜਿਹੇ ਲਾ ਕੇ ਤੁਰ ਜਾਂਦੇ ਆ ਵੀ ਅੱਜ ਚੋਣ ਜਾਬਤਾ ਲੱਗਿਆ ਜੀ, ਅੱਜ ਉਹ ਹੋ ਗਿਆ ਜੀ, ਜੋ ਹੋ ਗਿਆ। 4 ਮਹੀਨੇ ਹੋ ਗਏ ਤਕਰੀਬਨ। ਅਸੀਂ ਉਹਨਾਂ ਨੂੰ ਜਿਹੜੀ ਜਗ੍ਹਾ ਅਸੀਂ ਲੈਣੀ ਹੈ ਉਹਦੀ ਬਾਬਤ ਵੀ ਉਹਦੇ ਪੇਪਰ ਸੀ ਜਿਹੜੇ ਕੋਈ ਪੈਲੀ ਦਾ ਨੰਬਰ ਜਾਂ ਬੰਦਿਆਂ ਦੇ ਨਾਂ ਵਗੈਰਾ, ਉਹ ਵੀ ਅਸੀਂ ਉਹਨਾਂ ਨੂੰ ਦੇ ਤੇ ਨਕਸ਼ਾ ਵਗੈਰਾ ਵੀ ਉਹਨਾਂ ਨੂੰ ਬਣਾ ਕੇ ਦਿੱਤਾ ਵਾ ਵੀ ਸਾਨੂੰ ਉਹ ਜਗ੍ਹਾ ਲੈ ਕੇ ਦਿੱਤੀ ਜਾਵੇ, ਪਰ ਉਹਨਾਂ ਨੇ ਸਾਡੀ ਇੱਕ ਗੱਲ ਨਹੀਂ ਸੁਣੀ, ਕੰਨ ਤੇ ਉਹਨਾਂ ਦੇ ਜੂੰ ਨਹੀਂ ਸਰਕੀ ਹਾਲ ਤੱਕ।
ਜਿਹੜੇ ਮਹਿਕਮੇ ਰੋਡ ਕੱਢਿਆ ਜਾ ਰਿਹਾ, ਉਹ ਮਹਿਕਮੇ ਅਧਿਕਾਰੀ ਕੀ ਕਹਿ ਰਹੇ ਤੁਹਾਨੂੰ?
ਉਹ ਤਾਂ ਜੀ ਇੱਕ ਦਿਨ ਤਹਿਸੀਲਦਾਰ ਸਾਹਿਬ ਨੂੰ ਲੈ ਕੇ ਆਏ ਸੀ ਨਾਲ ਵੀ ਅਸੀਂ ਇਹ ਢਾਉਣਾ, ਬੁਲਡੋਜ਼ਰ ਵਗੈਰਾ ਜੇਸੀਬੀ ਵਗੈਰਾ ਲੈ ਕੇ ਆਏ ਸੀ। ਉਦੋਂ ਵੀ ਅਸੀਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹਨਾਂ ਦਾ ਵਿਰੋਧ ਕੀਤਾ ਤੇ ਉਹ ਵਾਪਸ ਚਲੇ ਗਏ।
ਠੀਕ ਹੈ ਜੀ। ਮੌਕੇ ਸਰਕਾਰ ਦੇ ਇਸ ਟਾਈਮ ਆਮ ਆਦਮੀ ਪਾਰਟੀ ਦੇ ਗਈ ਹੈ, ਉਹਨਾਂ ਤੋਂ ਐਮਐਲਏ ਸਾਹਿਬ ਨੇ ਹੋਰ ਸੰਪਰਕ ਕੀਤਾ ਜੀ?
ਉਹਨਾਂ ਨਾਲ ਵੀ ਸੰਪਰਕ ਕੀਤਾ ਸੀਗਾ, ਪਰ ਉਹ ਕਹਿੰਦੇ ਵੀ ਤੁਹਾਡਾ ਮਹਿਕਮਾ ਵਕਫ ਬੋਰਡ ਹੈ, ਉਹਦੇ ਨਾਲ ਗੱਲ ਕਰੋ ਜਾਂ ਡੀਸੀ ਸਾਹਿਬ ਨਾਲ ਗੱਲ ਕਰੋ। ਬਾਕੀ ਸਾਰੇ ਹੀ ਸਾਨੂੰ ਲੱਕੜ ਦਾ ਪੁੱਤ ਦੇ ਰਹੇ ਹੁਣ ਤੱਕ ਤਾਂ।
ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ। ਜਿਹੜਾ ਸਾਡਾ ਲਾਸਟ ਘਰ ਆ, ਜਿੱਦਾਂ ਕਿ ਮੁਸਲਮਾਨ ਕਹਿੰਦੇ ਵੀ ਸਾਡਾ ਲਾਸਟ ਘਰ ਕਬਰ ਹੈ, ਤੇ ਸਾਡੇ ਕੋਲ ਜਦੋਂ ਇਹ ਹੀ ਨਹੀਂ ਤੇ ਫਿਰ ਸਾਡੇ ਕੋਲ ਹੋਰ ਹੈ ਕੀ?
ਠੀਕ ਹੈ ਜੀ। ਹਾਂਜੀ ਸਰਪੰਚ ਸਾਹਿਬ, ਇਕੱਠੇ ਹੋ, ਕੀ ਕਹਿਣਾ ਚਾਹੋਗੇ? ਕੀ ਮਸਲਾ ਤੁਹਾਡਾ?
ਸਾਡਾ ਜੀ ਪਿੰਡ ਦਾ ਮਸਲਾ, ਸਾਡੇ ਘਰ ਮੁਸਲਮਾਨਾਂ ਦੇ ਘਰ 100 ਘਰ ਹੈ। ਸਾਡੇ ਕੋਲੇ ਇਹੀ ਜਿਹੜੀਆਂ 4-5 ਕਨਾਲਾਂ ਥਾਂ ਹੈ। ਸਾਡੇ ਕੋਲ ਕੋਈ ਪੰਚਾਇਤ ਦੀ ਜਗ੍ਹਾ ਹੈ ਨਹੀਂ, ਜਿਹੜੀ ਕਿ ਪਹਿਲਾਂ ਹੀ ਅਸੀਂ ਉਹ ਬਾਘੇ ਪੁਰਾਣੇ ਕਚਹਿਰੀਆਂ ਨੂੰ ਤੇ ਸਾਰੀ ਉੱਥੇ 10-12 ਕਿੱਲੇ ਦੇ ਹਟੇ। ਸਾਡੇ ਕੋਲ ਪੰਚਾਇਤ ਦੀ ਜਗ੍ਹਾ ਵੀ ਹੈ ਨਹੀਂ ਜਿਹੜੀ ਇਹਨਾਂ ਨੂੰ ਜਾਣੀ ਅਸੀਂ ਦੇ ਸਕੀਏ। ਇਹ ਜਾਣੀ ਦਾ ਪਿੰਡ ਦਾ ਬਹੁਤ ਵੱਡਾ ਮਸਲਾ, ਛੋਟਾ ਨਹੀਂ। ਇਹ ਅਸੀਂ ਸਾਰਾ ਪਿੰਡ ਇਹਨਾਂ ਦੀ ਸਪੋਰਟ ਕਰਾਂਗੇ। ਵਿੱਚ ਪੰਜ ਚਾਰ ਤਾਂ ਸਾਡੇ ਮੁਸਲਮਾਨ ਵੀਰ ਇਹ ਜੀ ਵੀ ਹੈ, ਉਹ ਬੁਲਡੋਜ਼ਰ ਦੇ ਅੱਗੇ ਪੈਣਗੇ ਜੇ ਆਏ ਤਾਂ। ਤੇ ਇਹ ਇਹਨਾਂ ਦਾ ਮਸਲਾ ਹੱਲ ਕਰਕੇ ਦਿਓ। ਤੁਸੀਂ ਵੀ ਗਾਂਹ ਸਰਕਾਰ ਤਾਈਂ ਪਹੁੰਚਾਓ ਤੇ ਅਸੀਂ ਵੀ ਜਿੱਥੋਂ ਤਾਈਂ ਜ਼ੋਰ ਲਾਉਂਦੇ।
ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਸਰਪੰਚ ਹੋ, ਸਰਪੰਚਾਂ ਨੂੰ ਪੰਚਾਇਤਾਂ ਬਣਾਈਆਂ ਜਾਂਦੀਆਂ, ਉੱਚ ਅਧਿਕਾਰੀਆਂ ਨਾਲ ਸੰਪਰਕ ਹੁੰਦਾ, ਉਹਨਾਂ ਨੇ ਤੁਹਾਡੇ ਕੀ ਭਰੋਸਾ ਦਿੱਤਾ, ਕੀ ਗੱਲ ਕਹੀ ਉਹਨਾਂ ਤੁਹਾਨੂੰ?
ਕੋਈ ਭਰੋਸਾ ਨਹੀਂ ਜੀ, ਕੋਈ ਨਹੀਂ। ਇੱਥੇ ਸਾਰਿਆਂ ਤਾਈਂ ਜਾਏ ਆ, ਤੁਹਾਨੂੰ ਦੱਸਿਆ ਤਾਂ ਹੈ ਮੁੰਡੇ ਨੇ, ਇਹ ਪ੍ਰਧਾਨ ਆ ਸਾਡੇ ਪਿੰਡ ਦਾ ਮੁਸਲਮਾਨ ਸੁਸਾਇਟੀ ਦਾ। ਤੇ ਜਾਣੀ ਦਾ ਚੰਡੀਗੜ੍ਹ ਸਾਰੇ, ਜਲੰਧਰ ਸਾਰੇ ਫਿਰ ਆਏ ਤੇ ਕੋਈ ਨਹੀਂ ਪੁੱਛਦਾ। ਜਿੱਥੇ ਜਾਂਦੇ ਬਸ ਤੁਹਾਡੇ ਕਾਗਜ਼ ਗਾਂਹ ਭੇਜੇ ਆ, ਪੇਪਰ ਪਛਾਂ ਭੇਜੇ ਆ, ਆਹ ਕੁਛ ਹੀ ਕਹੀ ਜਾਂਦੇ। ਹੁਣ ਸਾਡਾ ਜਾਣੀ ਦਾ ਇਹ ਸਾਡਾ ਪ੍ਰਧਾਨ ਹੈ ਖੋਸਾ ਯੂਨੀਅਨ ਦਾ, ਲਖਵੀਰ ਪਿੰਡ ਦਾ, ਇਹਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੈ ਵੀ ਅਸੀਂ ਤੇਰੇ ਨਾਲ ਆ ਵੀ ਭਾਈ ਇਹਨਾਂ ਨੂੰ ਮਸਲਾ ਹੱਲ ਕਰਾਈਏ ਇਹਨਾਂ ਨੂੰ।
ਜੇ ਪ੍ਰਸ਼ਾਸਨ ਤੁਹਾਡੀ ਸੁਣਵਾਈ ਨਹੀਂ ਕੀਤੀ ਜਾਂਦੀ, ਅਗਲਾ ਤੁਹਾਡਾ ਕਦਮ ਕੀ ਹੋਊਗਾ?
ਅਸੀਂ ਜੀ ਇੱਥੇ ਧਰਨੇ ਦੇਵਾਂਗੇ, ਕੱਢਣ ਤਾਂ ਦਿੰਦੇ ਨਹੀਂ ਜਿੰਨਾ ਕਿ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ। ਠੀਕ ਹੈ, ਅੱਗੇ ਬਾਕੀ ਲਖਵੀਰ ਸਿੰਘ ਜੀ ਬੋਲਣਗੇ, ਦੱਸਣਗੇ ਤੁਹਾਨੂੰ ਸਾਰਾ ਸਾਡਾ ਗਾਂਹ ਕੀ ਪਲਾਨ।
ਠੀਕ ਹੈ ਜੀ। ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਬਲਾਕ ਪ੍ਰਧਾਨ, ਬਲਾਕ ਸਕੱਤਰ ਲਖਵੀਰ ਕੋਮਲ ਜੀ।
ਬਲਾਕ ਸਕੱਤਰ,
ਲਖਵੀਰ ਜੀ, ਇੱਥੇ ਖੜੇ ਹੋ, ਧਰਨੇ ਕਹਿੰਦੇ ਗੱਲ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰ ਜੀ, ਇਹ ਕਾਫੀ ਦਿਨ ਪਹਿਲਾਂ ਇੱਥੇ ਇਹਨਾਂ ਮੁਸਲਮਾਨ ਵੀਰਾਂ ਦਾ ਇਕੱਠ ਹੋਇਆ ਸੀ। ਤਕਰੀਬਨ 1 ਸਾਲ ਹੋ ਗਿਆ ਆਪਣਾ ਜੋ ਸੜਕ ਮਹਿਕਮੇ ਦਾ ਕੰਮ ਚੱਲ ਰਿਹਾ ਤੇ 41 ਲੱਖ ਤੋਂ ਉੱਪਰ ਰੁਪਈਏ ਉਹ ਪਾ ਚੁੱਕੇ ਆ ਵਕਫ ਬੋਰਡ ਨੂੰ, ਪਰ ਇਹਨਾਂ ਨੂੰ ਨਾ ਤਾਂ ਕੋਈ ਬਦਲਵੀਂ ਜਗ੍ਹਾ ਮਿਲੀ ਆ ਤੇ ਨਾ ਹੀ ਕੋਈ ਇਹਨਾਂ ਨੂੰ ਪੈਸਾ ਮਿਲਿਆ ਵੀ ਜਿਹਦੇ ਵਾਸਤੇ ਜਗ੍ਹਾ ਖਰੀਦ ਕੇ ਆਪਣਾ ਇਹ ਜਿਵੇਂ ਉਹਦੇ ਵੀ ਸਾਡਾ ਆਖਰੀ ਘਰ ਹੈ, ਆਪਣਾ ਆਖਰੀ ਘਰ ਬਣਾ ਸਕਣ। ਤੇ ਤਕਰੀਬਨ ਇਹ ਸਾਰੀ ਜਿਵੇਂ ਸਾਡੇ ਦੱਸ ਹੀ ਚੁੱਕੇ ਆਗੂ ਸਾਹਿਬਾਨ ਵੀ ਤਕਰੀਬਨ ਹਰ ਥਾਂ ਜਾ ਕੇ ਸਿੱਧੇ ਲਫ਼ਜ਼ਾਂ 'ਚ ਕਹਿ ਦਈਏ ਵੀ ਧੱਕੇ ਖਾ ਕੇ ਮੁੜ ਆਉਂਦੇ ਆ। ਤੇ ਉਲਟਾ ਇਹਨਾਂ ਨੂੰ ਇਹ ਮੰਨ ਲਾ ਜਿੱਥੇ ਵੀ ਜਾਂਦੇ ਆ, ਇਹਨਾਂ ਨੂੰ ਕਿਹਾ ਜਾਂਦਾ ਧਰਨੇ ਲਾਓ। ਦੇਖੋ, ਸਰਕਾਰਾਂ ਵੀ ਕਹਿ ਰਹੀਆਂ, ਸਰਕਾਰਾਂ ਦੇ ਨੁਮਾਇੰਦੇ ਕਰੇ ਧਰਨੇ ਲਾਓ, ਧਰਨੇ ਬਿਨਾਂ ਤੁਹਾਡੀ ਗੱਲ ਨਹੀਂ ਬਣਨੀਗੀ। ਫਰੀਦਕੋਟ, ਜਲੰਧਰ, ਚੰਡੀਗੜ੍ਹ ਤੱਕ ਇਹ ਜਾ ਆਏ ਆ ਤੇ ਪਿਛਲੇ ਦਿਨੀ ਚੁੱਪ ਚਪੀਤੇ ਉਹ ਬਲਡੋਜ਼ਰ ਲੈ ਕੇ, ਜੇਸੀਬੀ ਮਸ਼ੀਨਾਂ ਲੈ ਕੇ ਢਾਉਣ ਆਏ ਸੀ, ਪਰ ਸਾਡੇ ਮੁਸਲਮਾਨ ਵੀਰ ਤੇ ਸਾਡੇ ਭਰਾਵਾਂ ਨੇ ਇਕੱਠੇ ਹੋ ਕੇ ਇਹਨਾਂ ਦਾ ਸਾਥ ਦਿੱਤਾ ਸਾਰਿਆਂ ਦਾ ਤੇ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਵੀ ਜੇ ਤੁਸੀਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਤੁਹਾਡਾ ਉਵੇਂ ਜਵਾਬ ਦੇਵਾਂਗੇ। ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਚਾਹੁੰਦੇਗੇ ਤੇ ਇਹਨਾਂ ਵੀਰਾਂ ਦਾ ਮਸਲਾ ਜੋ ਸ਼ਾਂਤੀ ਦੇ ਨਾਲ ਹੱਲ ਕੀਤਾ ਜਾਵੇ। ਪਰ ਕੋਈ ਵੀ ਅਧਿਕਾਰੀ, ਕੋਈ ਵੀ ਸਰਕਾਰ ਦਾ ਨੁਮਾਇੰਦਾ ਇਹਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ, ਅੱਜ ਸਾਡੀ ਇਕਾਈ ਦੇ ਪ੍ਰਧਾਨ ਗੁਰਿੰਦਰਪਾਲ ਸਿੰਘ ਆ, ਸਾਬਕਾ ਪ੍ਰਧਾਨ ਜਸਵਿੰਦਰ ਸਿੰਘ ਆ, ਬਾਕੀ ਸਾਰੇ ਨੁਮਾਇੰਦੇ ਆਏ ਹੋਏ ਆ ਸਾਡੀ ਇਕਾਈ ਦੇ। ਅੱਜ ਅਸੀਂ ਸਿਰਫ ਇਕਾਈ ਇਕੱਠੀ ਹੋਈ ਆ ਸਾਡੀ ਆਗੂ ਸਾਹਿਬਾਨਾਂ ਨਾਲ ਸੁਖਜਿੰਦਰ ਸਿੰਘ ਜੀ ਖੋਸਾ, ਗੁਰਦਰਸ਼ਨ ਸਿੰਘ ਜੀ ਕਾਲੇ ਕੇ, ਜ਼ਿਲ੍ਹਾ ਪ੍ਰਧਾਨ ਸੁਖਮੰਦਰ ਸਿੰਘ ਉਗੋ ਕੇ, ਸਾਰਿਆਂ ਨਾਲ ਗੱਲਬਾਤ ਹੋ ਚੁੱਕੀ ਆ। ਉਹ ਆਂਹਦੇ ਵੀ ਕੋਈ ਗੱਲ ਨਹੀਂ, ਤੁਸੀਂ ਕਿਰਾ ਇਹਨਾਂ ਦਾ ਸਾਥ ਦਿਓ। ਜੇਕਰ ਫਿਰ ਵੀ ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ ਤਾਂ ਜਥੇਬੰਦੀ ਵੱਡੇ ਪੱਧਰ ਤੇ ਪੰਜਾਬ ਭਰ ਤੋਂ ਆਪਦੇ ਨੁਮਾਇੰਦੇ ਇਕੱਠੇ ਕਰਕੇ, ਆਪਦੇ ਵਰਕਰਾਂ ਨੂੰ ਇਕੱਠੇ ਕਰਕੇ ਇਹਨਾਂ ਦਾ ਸਾਥ ਦਿਓ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਇਹਨਾਂ ਨੂੰ ਜਾਂ ਤਾਂ ਪੈਸਾ ਦਿੱਤਾ ਜਾਵੇ, ਇਹ ਬਦਲਵੀਂ ਜਗ੍ਹਾ ਖਰੀਦ ਸਕਣ, ਜਾਂ ਇਹਨਾਂ ਵਾਸਤੇ ਬਦਲਵੀਂ ਜਗ੍ਹਾ ਦਾ ਪ੍ਰਬੰਧ ਕੀਤਾ ਜਾਵੇ।
ਕੋਮਲ ਜੀ, ਕੋਈ ਵੀ ਜਦੋਂ ਰੋਡ ਨਿਕਲਦਾ ਹੈ, ਪ੍ਰਸ਼ਾਸਨਿਕ ਅਧਿਕਾਰੀ ਤੇ ਸਰਕਾਰਾਂ ਵੱਲੋਂ ਐਲਾਨ ਕੀਤੇ, ਨੁਮਾਇੰਦਿਆਂ ਵੱਲੋਂ ਕੀਤਾ ਜਾਂਦਾ ਹੈ ਵੀ ਮੁਆਵਜ਼ਾ ਮਿਲਦਾ, ਮੁਆਵਜ਼ਾ ਨਾ ਮਿਲਣ ਦਾ ਕੀ ਕਾਰਨ ਹੈ ਤੁਹਾਡੇ ਹਿਸਾਬ ਨਾਲ?
ਇਹ ਜੀ ਉਹਨਾਂ ਨੇ ਗੱਲ ਮੈਨੂੰ ਲੱਗਦਾ ਰੌਲ ਘਚੋਲੇ ਪਾਤੀ, ਉਹ ਕਹਿੰਦੇ ਤੁਹਾਡਾ ਪੈਸਾ ਵਕਫ ਬੋਰਡ ਨੂੰ ਭੇਜਤਾ, ਜਦੋਂ ਕਿ ਕਮੇਟੀ ਰਜਿਸਟਰਡ ਆ, ਬਹੁਤ ਚਿਰ ਦੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਪਰ ਇਹਨਾਂ ਨੂੰ ਕੋਈ ਪਤਾ ਨਹੀਂਗਾ। ਅੱਜ ਤੋਂ ਉਹ ਆਂਹਦੇ ਵੀ 4 ਮਹੀਨੇ ਪਹਿਲਾਂ ਤੁਹਾਨੂੰ ਅਸੀਂ ਪੈਸੇ ਭੇਜਤੇ, ਨਾ ਤਾਂ ਵਕਫ ਬੋਰਡ ਨੇ ਦੱਸਿਆ, ਨਾ ਸਾਡੇ ਪ੍ਰਸ਼ਾਸਨ ਨੇ ਇਹਨਾਂ ਨੂੰ ਦੱਸਿਆ ਵੀ ਪੈਸੇ ਆ ਚੁੱਕੇ ਆ। ਉਹਦੇ 'ਚ ਪਤਾ ਨਹੀਂ ਕੀ ਕਾਰਨ ਆ ਵੀ ਉਹਦੇ ਵਿੱਚ ਕੋਈ ਘਪਲੇਬਾਜ਼ੀ ਆ ਜਾਂ ਕੀ ਗੱਲਬਾਤ ਆ ਵੀ ਇਹਨਾਂ ਨੂੰ ਪਤਾ ਤੱਕ ਨਹੀਂਗਾ ਸਾਡੇ ਵੀਰਾਂ ਨੂੰ। ਕਮੇਟੀ ਬਹੁਤ ਵਧੀਆ ਪਿੰਡ 'ਚ ਕੰਮ ਕਰ ਰਹੀ ਆ, ਮੁਸਲਮਾਨਾਂ ਦੀ ਇਕੱਤਰਤਾ ਇੱਥੇ ਹੁੰਦੀ ਆ, ਕਲਾਸਾਂ ਵੀ ਲੱਗਦੀਆਂ ਬੱਚਿਆਂ ਦੀਆਂ, ਬੜਾ ਵਧੀਆ ਇਹ ਆਪਦੇ ਇਸਲਾਮ ਧਰਮ ਦਾ ਪ੍ਰਚਾਰ ਕਰ ਰਹੇ ਆ ਸਾਡੇ ਵੀਰ ਰਲ ਮਿਲ ਕੇ। ਤੇ ਪਰ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਪੈਸਾ ਇਹਨਾਂ ਨੂੰ ਤਕਰੀਬਨ 10 ਕੁ ਦਿਨ ਪਹਿਲਾਂ ਪਤਾ ਲੱਗਾ ਵੀ ਸਾਡਾ ਪੈਸਾ 4 ਮਹੀਨੇ ਪਹਿਲਾਂ ਆ ਚੁੱਕਾ। ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਵੀ ਇਹਨਾਂ ਦਾ ਹੱਲ ਕਰਨ।
ਇਸ ਸੰਬੰਧੀ ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਮਿਲੇ, ਕੀ ਕਹਿੰਦੇ ਆ?
ਮੈਂ ਤਾਂ ਨਹੀਂ, ਇਹ ਸਾਡੇ ਵੀਰ ਜਾ ਜਾ ਕੇ ਸਾਰੇ ਅਧਿਕਾਰੀਆਂ ਨੂੰ ਮਿਲ ਚੁੱਕੇ ਆ, ਚੰਡੀਗੜ੍ਹ ਵੀ ਜਾ ਚੁੱਕੇ ਆ, ਫਾਰੂਕੀ ਸਾਹਿਬ ਜਲੰਧਰ ਆ ਜੋ ਵਕਫ ਬੋਰਡ ਕਮੇਟੀ ਦੇ ਚੇਅਰਮੈਨ ਆ, ਉਹਨਾਂ ਨੂੰ ਵੀ ਮਿਲ ਚੁੱਕੇ ਆ। ਉਹ ਆਂਹਦੇ ਫਰੀਦਕੋਟ ਵਾਲਿਆਂ ਨੂੰ ਮਿਲੋ, ਫਰੀਦਕੋਟ ਵਾਲਿਆਂ ਦੇ ਚੰਡੀਗੜ੍ਹ ਜਾਓ ਤੁਸੀਂ। ਤੇ ਅੱਜ ਇਹਨਾਂ ਨੂੰ ਫੋਨ ਆਈ ਜਾਂਦੇ ਵੀ ਤੁਸੀਂ ਕਿਤੇ ਕਹਿੰਦੇ ਮੋਗੇ ਆ ਜਾਓ, ਕਿਤੇ ਕਿੱਥੇ ਆ ਜਾਓ, ਪਰ ਇਹਨਾਂ ਨੂੰ ਆਈਂ ਭਜਾਈ ਫਿਰਦੇ ਆ ਵਿਚਾਰਿਆਂ ਨੂੰ, ਕੋਈ ਇਹਨਾਂ ਦਾ ਹੱਲ ਨਹੀਂ ਕੀਤਾ ਗਾ। ਹਾਲਾਂਕਿ ਉਹ ਵੀ ਮੁਸਲਮਾਨ ਵੀਰ ਆ ਜਿਹੜੇ ਉੱਚੇ ਅਹੁਦਿਆਂ ਤੇ ਬੈਠੇ ਆ, ਵਕਫ ਬੋਰਡ ਦੇ ਕਮੇਟੀ ਆ ਜਾਂ ਸਾਡੇ ਚੇਅਰਮੈਨ ਫਾਰੂਕੀ ਸਾਹਿਬ, ਉਹ ਵੀ ਮੁਸਲਮਾਨ ਭਾਈਚਾਰੇ ਚੋਂ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਦਾ ਹੱਲ ਕਰਨ, ਇਹਨਾਂ ਦੇ ਨਾਲ ਸਹਿਯੋਗ ਦੇਣ ਤੇ ਜੋ ਇਹਨਾਂ ਦੀਆਂ ਮੰਗਾਂ ਬਦਲਵੀਂ ਜਗ੍ਹਾ ਦਾ ਪ੍ਰਬੰਧ ਕੀਤਾ ਜਾਵੇ ਇਹਨਾਂ ਵਾਸਤੇ।
ਤੁਹਾਡੀ ਜਥੇਬੰਦੀ ਵੱਲੋਂ ਇਹਨਾਂ ਕਿਸ ਤਰ੍ਹਾਂ ਸਪੋਰਟ ਕੀਤੀ ਜਾਵੇ ਤੇ ਕੀ ਮੰਗ ਹੈ ਤੁਹਾਡੀ?
ਇਹਨਾਂ ਵੀਰਾਂ ਦੀ ਪਹਿਲ ਆ ਵੀ ਇਹ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਕਰਨਗੇ, ਇਹਨਾਂ ਨੂੰ ਕੋਈ ਆਰਥਿਕ ਤੌਰ ਤੇ ਨੌਬਤ ਆਉਂਦੀ ਆ ਜਾਂ ਬੰਦਿਆਂ ਦੇ ਤੌਰ ਤੇ ਨਾ ਆਉਂਦੀ, ਜਿੱਥੇ ਇਹਨਾਂ ਨੇ ਧਰਨਾ ਮੁਜ਼ਾਹਰਾ ਕਰਨਾ। ਪਹਿਲਾਂ ਤਾਂ ਸਾਡੀ ਪ੍ਰਸ਼ਾਸਨ ਨੂੰ ਵਾਰ-ਵਾਰ ਇਹੀ ਬੇਨਤੀ ਆ ਵੀ ਇਹਨਾਂ ਦਾ ਸ਼ਾਂਤਮਈ ਢੰਗ ਦੇ ਨਾਲ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਸਾਡੀ ਜਥੇਬੰਦੀ ਆ ਧਰਨੇ ਮੁਜ਼ਾਹਰਿਆਂ ਦੇ ਵਿੱਚ ਬਹੁਤਾ ਵਿਸ਼ਵਾਸ ਨਹੀਂ ਕਰਦੀ। ਅਸੀਂ ਮੇਜ਼ ਤੇ ਬਹਿ ਕੇ ਗੱਲਬਾਤ ਰਾਹੀਂ ਉਹਨਾਂ ਦਾ ਹੱਲ ਕਰਨਾ ਚਾਹੁੰਦੇ ਆ ਤੇ ਅਸੀਂ ਆਪਦੇ ਆਗੂਆਂ ਨੂੰ ਵੀ ਬੇਨਤੀ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ ਉਹ ਐਸਡੀਐਮ ਸਾਹਿਬ ਜਾਂ ਡੀਸੀ ਤੱਕ ਪਹੁੰਚ ਕਰਨ ਵੀ ਇਹਨਾਂ ਦਾ ਮਸਲਾ ਸ਼ਾਂਤੀ ਨਾਲ ਹੱਲ ਹੋ ਜੇ, ਤੇ ਨਹੀਂ ਤਾਂ ਜਿਵੇਂ ਵੀ ਇਹ ਸੰਘਰਸ਼ ਕਰਨਗੇ ਸਾਡੇ ਵੀਰ ਤੇ ਅਸੀਂ ਉਸੇ ਤਰ੍ਹਾਂ ਇਹਨਾਂ ਦਾ ਸਾਥ ਦੇਵਾਂਗੇ।
ਇਹ ਹੈ ਉਹ ਸਥਾਨ ਜਿੱਥੇ ਅੱਜ ਪਿੰਡ ਵਾਸੀ, ਜਥੇਬੰਦੀ ਆਗੂ, ਮੁਸਲਿਮ ਭਾਈਚਾਰੇ ਦੀ ਔਰਤਾਂ, ਬੱਚੇ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਅਤੇ ਆਪਣਾ ਪੱਖ ਰੱਖਿਆ। ਇਸ ਸੰਬੰਧੀ ਐਸਡੀਐਮ ਬਾਘਾ ਪੁਰਾਣਾ ਸੰਪਰਕ ਕਰਨਾ ਚਾਹਿਆ, ਉਹਨਾਂ ਨੂੰ ਫੋਨ ਕੀਤਾ ਗਿਆ, ਪਰ ਉਹ ਵਿਅਸਤ ਹੋਣ ਕਾਰਨ ਉਹਨਾਂ ਨੇ ਫੋਨ ਨਹੀਂ ਉਠਾਇਆ। ਬਾਘਾ ਪੁਰਾਣਾ ਤੋਂ ਟਿੰਕੂ ਕਾਠਪਾਲ ਦੀ ਰਿਪੋਰਟ।